ਕੋਨੇ ਕੋਨੇ ਤੋਂ ਆਏ ਸ਼੍ਰੋਮਣੀ ਅਕਾਲੀ ਦਲ ਦੇ ਬਹਾਦਰ ਵਰਕਰ ਸਾਹਿਬਾਨ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
Ghanaur ਹਲਕਾ ਇੱਕ ਪੰਥਕ ਹਲਕਾ ਹੈ। ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ ਦੀ ਕੀ ਹਾਲਾਤ ਹੈ। ਪੰਜਾਬ ਆਪਣਾ ਘਰ ਹੈ। ਜੇ ਘਰ ਵਿੱਚ ਕਮਜ਼ੋਰੀ ਆ ਜੇ, ਜੇ ਘਰ ਦੀ ਤਰੱਕੀ ਖਤਮ ਹੋ ਜੇ, ਤੇ ਹੌਲੀ ਹੌਲੀ ਘਰ ਬਿਖਰ ਜਾਂਦਾ ਹੈ। ਆਹੀ ਹੋਇਆ ਆਪਣੇ ਨਾਲ ਪਿਛਲੇ 10 ਸਾਲ। ਆਪਣੇ ਲੋਕਾਂ ਵਿੱਚ
ਫਿਰ ਆਓ ਤਾਂ ਸਾਈਡ ਤੇ ਹੋ ਜਾਓ ਨਾ।
ਨਵੀਂ ਕਮੀ ਆ ਗਈ ਕਿ ਜਿਹੜੀ ਗੱਲ ਕਹਿੰਦਾ ਸੀ, ਕੋਈ ਵੀ ਗੱਲ ਕਰੇ, ਆਪਾਂ ਉਹਨਾਂ ਦੀ ਗੱਲਾਂ 'ਚ ਆ ਜਾਂਦੇ ਹਾਂ। ਕੈਪਟਨ ਅਮਰਿੰਦਰ ਸਿੰਘ ਨੇ ਝੂਠੀ ਗੁਟਕਾ ਸਾਹਿਬ ਦੀ ਸਹੁੰ ਖਾ ਕੇ
ਇੱਧਰ ਹੋ ਜਾਓ।
ਤੇ ਆਪਾਂ ਉਹਦੇ ਮਗਰ ਲੱਗ ਗਏ, ਠੱਗੀ ਮਾਰ ਕੇ ਭੁੱਲ ਗਿਆ। ਆ ਝਾੜੂ ਵਾਲੇ ਆਏ, ਦਿੱਲੀਓਂ ਆਏ, ਗਰੰਟੀਆਂ ਦਾ ਨਾਂ ਦੇ ਕੇ ਆਪਾਂ ਸਾਰਿਆਂ ਨੂੰ ਗੁੰਮਰਾਹ ਕਰਤਾ। ਜਿਹੜੀ ਤੁਹਾਡੀ ਮਾਂ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਨੇ ਬਣਾਈ ਪਾਰਟੀ ਹੈ, ਜਿਹੜੀ ਕੌਮ ਦੀ ਰੱਖਿਆ ਕਰਨ ਵਾਲੀ ਪਾਰਟੀ ਹੈ, ਪੰਜਾਬ ਦੀ ਰੱਖਿਆ ਕਰਨ ਵਾਲੀ ਪਾਰਟੀ ਹੈ, ਜਿਹਨੇ ਸਾਰਾ ਪੰਜਾਬ ਬਣਾਇਆ ਹੈ,
ਥੋੜਾ ਤਰੀਕੇ ਗੱਲ ਬੋਲ, ਅੱਛਾ।
ਆਰਾਮ ਤੇ।
ਉਸ ਪਾਰਟੀ
ਤਰੀਕਾ ਹੈ?
ਰੌਲਾ ਕੀ ਪਾਇਆ? ਆਰਾਮ ਤੇ ਨਹੀਂ ਖੜ ਸਕਦਾ?
ਅੱਜ ਜਿਹੜੀਆਂ ਕੋਠੀਆਂ 'ਚ ਬੈਠੇ ਹੋ, ਜੇ ਤੁਸੀਂ ਯਾਦ ਕਰੋ 40 ਸਾਲ, 50 ਸਾਲ ਪਹਿਲੇ ਕੀ ਹੁੰਦਾ ਸੀ ਆਪਣੇ ਇਲਾਕੇ ਵਿੱਚ, ਖੇਤੀ ਕਿਵੇਂ ਹੁੰਦੀ ਸੀ ਤੇ ਅੱਜ ਕਿਵੇਂ ਹੁੰਦੀ ਹੈ, ਫਰਕ ਕਿਉਂ ਹੈ? ਕਿਉਂਕਿ ਬਾਪੂ ਬਾਦਲ ਨੇ ਤੁਹਾਨੂੰ ਟਿਊਬਵੈੱਲ ਕਨੈਕਸ਼ਨ ਵੀ ਦਿੱਤੇ, ਬਿਜਲੀ ਮੁਫਤ ਵੀ ਕੀਤੀ, ਲਿੰਕ ਰੋਡਾਂ ਵੀ ਬਣਾਈਆਂ, ਮੰਡੀਆਂ ਵੀ ਬਣਾਈਆਂ, ਟਰੈਕਟਰਾਂ ਦੇ ਮਾਫ ਕੀਤੇ ਟੈਕਸ, ਗਰੀਬਾਂ ਨੂੰ ਆਟਾ ਦਾ ਸ਼ਗਨ। ਮੈਂ ਕਹਿੰਦਾ ਜਿੰਨੀਆਂ ਸਹੂਲਤਾਂ ਅੱਜ ਮਿਲ ਰਹੀਆਂ, ਸਾਰੀਆਂ ਹੀ ਵੱਡੇ ਬਾਦਲ ਸਾਹਿਬ ਨੇ ਦਿੱਤੀਆਂ, ਅਕਾਲੀ ਦਲ ਦੀ ਸਰਕਾਰ। ਮੈਂ ਦੇਖ ਰਿਹਾ ਸੀ, ਇੱਕ ਦਿਨ ਮੈਂ ਸੋਚ ਰਿਹਾ ਸੀ, 50 ਸਾਲਾਂ 'ਚ ਕਿੰਨੇ ਮੁੱਖ ਮੰਤਰੀ ਬਣੇ ਆ ਤੇ ਕਿਹੜੇ ਮੁੱਖ ਮੰਤਰੀ ਨੇ ਪੰਜਾਬ ਵਾਸਤੇ ਕੀ ਕੀਤਾ? ਗਿਆਨੀ ਜ਼ੈਲ ਸਿੰਘ ਮੁੱਖ ਮੰਤਰੀ ਰਿਹਾ 5 ਸਾਲ, ਦਰਬਾਰਾ ਸਿੰਘ ਰਹੇ ਮੁੱਖ ਮੰਤਰੀ 5 ਸਾਲ, ਆਪਣਾ ਬੇਅੰਤ ਸਿੰਘ ਰਿਹਾ ਮੁੱਖ ਮੰਤਰੀ 5 ਸਾਲ, ਥੋੜੇ ਸਮੇਂ ਬਾਅਦ ਬੀਬੀ ਭੱਠਲ ਵੀ ਆਈ, ਹਰਚਰਨ ਬਰਾੜ ਵੀ ਆਇਆ, 10 ਸਾਲ ਕੈਪਟਨ ਅਮਰਿੰਦਰ ਸਿੰਘ ਵੀ ਰਿਹਾ। ਇੱਕ ਗੱਲ ਦੱਸ ਦਿਓ ਜਿਹੜੀ ਉਹਨਾਂ ਦੀ ਯਾਦ ਹੈ ਕਿ ਉਹਨਾਂ ਨੇ ਆਹ ਕੀਤਾ, ਇੱਕ ਨਹੀਂ ਦੱਸ ਸਕਦੇ। ਉਹ ਰਾਜ ਕਰਨ ਵਾਸਤੇ ਆਉਂਦੇ ਸੀ, ਸੇਵਾ ਕਰਨ ਵਾਸਤੇ ਨਹੀਂ।
ਤੇ ਅਕਾਲੀ ਦਲ ਦੀ ਸਰਕਾਰਾਂ ਦੀ ਅਗਵਾਈ ਕੀਤੀ ਵੱਡੇ ਬਾਦਲ ਸਾਹਿਬ ਨੇ, ਜਿਹੜੇ ਸੇਵਾ ਕਰਨ ਵਾਸਤੇ ਆਏ ਆ। ਉਹ ਇਨਸਾਨ ਜਿਹੜੇ ਤੁਹਾਡੇ ਵਿੱਚ ਬਹਿ ਕੇ, ਤੁਹਾਡੇ ਦੁੱਖ ਸੁੱਖ ਦਾ ਸਾਥੀ ਬਣ ਕੇ, ਤੁਹਾਡੀਆਂ ਮੁਸ਼ਕਲਾਂ ਸੁਣ ਕੇ ਨਾਲ ਦੇ ਨਾਲ ਫੈਸਲਾ ਕਰਦੇ ਸੀ। ਜੇ ਉਹਨਾਂ ਨੇ ਦੇਖਿਆ ਕਿ ਗਰੀਬ ਮੁਸ਼ਕਲ 'ਚ ਹੈ, ਨਾਲ ਦੇ ਨਾਲ ਆਟਾ ਦਾਲ ਸਕੀਮ ਸ਼ੁਰੂ ਕਰਤੀ। ਜੇ ਉਹਨਾਂ ਨੇ ਦੇਖਿਆ ਗਰੀਬਾਂ ਨੂੰ ਵਿਆਹ ਕਰਨ ਵਾਸਤੇ ਬੱਚਿਆਂ ਦਾ ਪੈਸੇ ਦੀ ਲੋੜ ਹੈ ਤੇ ਸੰਗਤ ਸਕੀਮ ਸ਼ੁਰੂ ਕਰ ਦਿੱਤੀ। ਮੈਨੂੰ ਯਾਦ ਹੈ, ਇੱਕ ਦਿਨ ਕੈਬਨਿਟ ਮੀਟਿੰਗ ਸੀ, ਵੱਡੇ ਬਾਦਲ ਸਾਹਿਬ ਤਖਤ ਤਲਵੰਡੀ ਸਾਬੋ ਉੱਥੇ ਗਏ ਸੀ ਮੱਥਾ ਟੇਕਣ ਵਾਸਤੇ। ਉੱਥੇ ਉਹਨਾਂ ਨੂੰ ਕੋਈ ਬਜ਼ੁਰਗ ਮਾਈਆਂ ਮਿਲ ਗਈਆਂ ਤੇ ਵੱਡੇ ਬਾਦਲ ਸਾਹਿਬ ਕੋਲ ਗਈਆਂ, ਕਹਿੰਦਾ ਤੁਸੀਂ ਸਾਰਾ ਕੁਝ ਦਿੱਤਾ ਹੈ, ਸਾਡੀ ਜ਼ਿੰਦਗੀ ਦੀ ਅਖੀਰਲੀ ਖੁਆਇਸ਼ ਪੂਰੀ ਕਰ ਦਿਓ। ਕਹਿੰਦੇ ਬੀਬਾ ਜੀ ਦੱਸੋ ਕੀ ਹੈ? ਉਹ ਕਹਿੰਦੇ ਅਸੀਂ ਇਕੱਲੀਆਂ, ਸਾਡਾ ਜ਼ਿੰਦਗੀ ਦਾ ਮਕਸਦ ਹੈ ਕਿ ਮਰਨ ਤੋਂ ਪਹਿਲੇ ਅਸੀਂ ਹਜ਼ੂਰ ਸਾਹਿਬ ਤਖਤ ਸਾਹਿਬ ਤੇ ਜਾ ਕੇ ਮੱਥਾ ਟੇਕੀਏ, ਸਾਡੇ ਕੋਲੇ ਕੋਈ ਲਿਜਾਣ ਨੂੰ ਸਾਧਨ ਨਹੀਂ। ਜਹਾਜ਼ ਤੇ ਉਹ ਸ਼ਾਮ ਨੂੰ ਮੀਟਿੰਗ ਸੀ ਕੈਬਨਿਟ ਦੀ, ਪਹਿਲੀ ਮੀਟਿੰਗ ਚ ਉਦੋਂ ਹੀ ਕਹਿੰਦੇ ਜੀ ਮੈਂ ਜੀ ਨਵਾਂ ਫੈਸਲਾ ਕਰਨ ਲੱਗ ਗਿਆ। ਅਸੀਂ ਕਿਹਾ ਕੀ ਹੈ ਜੀ? ਕਹਿੰਦਾ ਮੁੱਖ ਮੰਤਰੀ ਤੀਰਥ ਯਾਤਰਾ ਸ਼ੁਰੂ ਕਰਨ ਲੱਗਿਆ। ਆਹ ਫਰਕ ਹੁੰਦਾ ਹੈ, ਆਹ ਫਰਕ ਹੁੰਦਾ ਹੈ,
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ।
ਆਹ ਫਰਕ ਹੁੰਦਾ ਹੈ, ਆਹ ਫਰਕ ਹੁੰਦਾ ਹੈ ਆਪਣਿਆਂ ਦਾ। ਸਾਡੇ ਵਾਸਤੇ ਆਪਣਾ ਘਰ ਹੈ। ਤੁਸੀਂ ਸਾਡੇ ਬਜ਼ੁਰਗ ਹੋ, ਸਾਡੇ ਭਰਾ ਹੋ। ਤੁਸੀਂ ਸਮਝਦੇ ਹੋ ਕਿ ਕੇਜਰੀਵਾਲ ਤੁਹਾਨੂੰ ਪੰਜਾਬ ਨੂੰ ਘਰ ਸਮਝਦਾ? ਤੁਸੀਂ ਕੇਜਰੀਵਾਲ ਤੁਹਾਨੂੰ ਭਰਾ ਸਮਝਦਾ, ਤੁਹਾਨੂੰ ਬਜ਼ੁਰਗ ਸਮਝਦਾ? ਰਾਹੁਲ ਗਾਂਧੀ ਸਮਝ ਸਕਦਾ ਹੈ ਜੋ ਅਕਾਲੀ ਦਲ ਦੀ ਲੀਡਰਸ਼ਿਪ ਤੇ ਜੇ ਅਕਾਲੀ ਦਲ ਕਰ ਸਕਦਾ ਹੈ? ਅਕਾਲੀ ਦਲ ਕੋਈ ਬਾਦਲ ਪਰਿਵਾਰ ਦੀ ਜਾਇਦਾਦ ਨਹੀਂ, ਅਕਾਲੀ ਦਲ ਤੁਹਾਡੇ ਬਜ਼ੁਰਗਾਂ ਦੀ ਜਾਇਦਾਦ ਹੈ। ਇੱਥੇ ਬਜ਼ੁਰਗ ਬੈਠੇ ਹੋਣੇ ਆ, ਨੌਜਵਾਨ ਬੈਠੇ।